ਸਾਹਿਬ, 30 ਅਪ੍ਰੈਲ ਨੂੰ ਵੋਟਾਂ ਪੈਣਗੀਆਂ। ਉਦੋਂ ਤੱਕ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ ਹੱਸ ਲਓ। ਜਦੋਂ ਰਿਜ਼ਲਟ ਆ ਗਿਆ, ਉਹ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰੀ ਉਮਰ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਪੀਰਾਂ ਫਕੀਰਾਂ ਦੀ ਧਰਤੀ ਨਕੋਦਰ, ਇਤਿਹਾਸਕ ਧਰਤੀ ਨਕੋਦਰ, ਇਤਿਹਾਸਕ ਧਰਤੀ ਦੇ ਸੰਘਰਸ਼ੀਲ ਤੇ ਆਪਣੇ ਹੱਕਾਂ ਨੂੰ ਪਛਾਣਨ ਵਾਲੇ ਤੇ ਮਾਣਨ ਵਾਲੇ ਨਕੋਦਰ ਦੇ ਸਾਰੇ ਲੋਕ, ਮੰਚ ਤੇ ਬਿਰਾਜਮਾਨ ਮੇਰੇ ਕੈਬਨਿਟ ਦੇ ਦੋ ਸਾਥੀ ਸਰਦਾਰ ਬਲਕਾਰ ਸਿੰਘ ਜੀ, ਡਾਕਟਰ ਬਲਵੀਰ ਜੀ, ਹੁਣੇ ਪਿਛਲੇ ਦਿਨੀ ਕੁਝ ਮਹੀਨੇ ਪਹਿਲੇ ਬਹੁਤ ਵੱਡੇ ਫਤਵਾ ਨਕੋਦਰ ਦੇ ਲੋਕਾਂ ਦਾ ਵੀ, ਜਦੋਂ ਅਸੀਂ ਇੱਕ ਮੌਕਾ ਮੰਗਿਆ ਸੀ ਕਿ ਸਾਲ ਕੁ ਦੀ ਪਾਰਲੀਮੈਂਟਰੀ ਸੀਟ ਹੈ, ਸਾਲ ਬਾਅਦ ਦੁਬਾਰਾ ਵੋਟਾਂ ਪੈਣਗੀਆਂ, ਪਰ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਰੋਲ ਮਾਡਲ ਬਣ ਕੇ ਦਿਖਾ ਦਿਆਂਗੇ। ਸਾਡੇ ਐਮਪੀ ਸਾਹਿਬ ਸ੍ਰੀ ਸੁਸ਼ੀਲ ਰਿੰਕੂ ਜੀ, ਸਾਡੀ ਇਸ ਇਲਾਕੇ ਤੋਂ ਹਰਮਨ ਪਿਆਰੇ ਐਮਐਲਏ ਸਾਹਿਬਾ ਇੰਦਰਜੀਤ ਕੌਰ ਮਾਨ ਜੀ, ਜਿਨ੍ਹਾਂ ਨੇ ਇੱਕ ਸਰਪੰਚੀ ਤੋਂ ਸ਼ੁਰੂ ਕਰਕੇ ਆਪਣੇ ਸੇਵਾ ਨੂੰ ਇਸ ਵਕਤ ਲੱਖਾਂ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਵਿਧਾਨ ਸਭਾ ਦੇ ਵਿੱਚ। ਸਾਡੇ ਜਲੰਧਰ ਦੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ, ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਚੇਅਰਮੈਨ ਸਾਹਿਬਾਨ, ਸਾਡੇ ਸੰਗਠਨ ਦੇ ਵਿੱਚ ਕੰਮ ਕਰ ਰਹੇ ਬਹੁਤ ਸਾਰੇ ਜੁਝਾਰੂ ਸਾਥੀ, ਤੇ ਸਾਰਿਆਂ ਤੋਂ ਵੱਧ ਮੈਂ ਧੰਨਵਾਦ ਕਰਦਾ ਜਿੰਨੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ ਅੱਜ ਇੱਥੇ ਪਹੁੰਚੇ ਹੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੇ ਸਮਾਗਮ ਪੰਜਾਬ ਦੇ ਵਿੱਚ ਬਹੁਤ ਸਮੇਂ ਬਾਅਦ ਦੇਖਣ ਨੂੰ ਮਿਲੇ ਨੇ, ਖੁਸ਼ੀਆਂ ਦੇ ਸਮਾਗਮ, ਜਦੋਂ ਨੌਕਰੀਆਂ ਮਿਲ ਰਹੀਆਂ ਹੋਣ, ਬੱਚਿਆਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਹੋਣ, ਜਦੋਂ ਹਸਪਤਾਲ ਬਣ ਰਹੇ ਹੋਣ, ਸ਼ਾਨਦਾਰ ਸੇਵਾਵਾਂ ਮਿਲ ਰਹੀਆਂ ਹੋਣ, ਜਦੋਂ ਘਰ ਘਰ ਰਾਸ਼ਨ ਵੰਡਣ ਦੀਆਂ ਸਕੀਮਾਂ ਚੱਲ ਰਹੀਆਂ ਹੋਣ, ਜਦੋਂ ਨਹਿਰਾਂ ਤੇ ਕੱਸੀਆਂ ਦਾ 35-35 ਸਾਲ ਪਹਿਲਾਂ ਸੁੱਕਿਆ ਹੋਇਆ ਪਾਣੀ ਦੁਬਾਰੇ ਸੁਰਜੀਤ ਹੋ ਰਿਹਾ ਹੋਵੇ, ਜਦੋਂ ਤੀਰਥ ਯਾਤਰਾ ਵਾਸਤੇ ਬਜ਼ੁਰਗਾਂ ਨੂੰ ਲੈ ਕੇ ਜਾਣ ਲਈ ਉਪਰਾਲੇ ਕੀਤੇ ਜਾਣ ਹੋਣ ਸਰਕਾਰਾਂ ਵੱਲੋਂ, ਇਦਾਂ ਦੇ ਸਮਾਗਮ ਬਹੁਤ ਚਿਰਾਂ ਬਾਅਦ ਹੋ ਰਹੇ ਨੇ, ਜਦੋਂ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ, ਜਦੋਂ ਸ਼ਾਨਦਾਰ ਸਰਕਾਰੀ ਸਕੂਲ ਬਣ ਰਹੇ ਨੇ, ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਮਾਪੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਲਾ ਰਹੇ ਨੇ। ਬਹੁਤ ਦੇਰ ਬਾਅਦ ਦੇਖਿਆ ਪੰਜਾਬ ਨੇ, ਪਹਿਲਾਂ ਕਦੇ ਦੇਖਿਆ ਨਹੀਂ ਸੀ, ਕਿਉਂਕਿ ਆਜ਼ਾਦੀ ਤੋਂ ਬਾਅਦ ਜਾਂ ਜਦੋਂ ਪੰਜਾਬ ਬਣਿਆ, ਜੋ ਵੀ ਆਇਆ ਉਹਨੇ ਪੰਜਾਬ ਨੂੰ ਲੁੱਟਣ ਦਾ ਕੰਮ ਹੀ ਕੀਤਾ। ਉਹ ਆਏ, 5 ਸਾਲ ਲੁੱਟ ਕੇ ਚਲੇ ਜਾਂਦੇ ਸੀ। ਲੋਕ ਉਮੀਦ ਕਰ ਲੈਂਦੇ ਸੀ ਸ਼ਾਇਦ ਜਿਹੜੇ ਨਵੇਂ ਆਉਣਗੇ ਉਹ ਵਧੀਆ ਹੋਣਗੇ। ਉਹ ਉਹਨਾਂ ਤੋਂ ਵੀ ਵੱਧ ਲੁਟੇਰੇ ਨਿਕਲਦੇ ਸੀ। ਲੋਕ ਕਹਿੰਦੇ ਇਹਨਾਂ ਨਾਲ ਤਾਂ ਉਹੀ ਚੰਗੇ ਨੇ, ਉਹ ਫੇਰ ਫੇਰ ਦੁਬਾਰੇ ਉਹੀ ਆ ਜਾਂਦੇ ਸੀ। ਲੋਕਾਂ ਕੋਲੇ ਕੋਈ ਰਾਹ ਨਹੀਂ ਸੀ। ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਵੱਧ ਦੁਖੀ ਹੋ ਕੇ ਫੇਰ ਪਹਿਲੇ ਕੋਲੇ। ਪਰਮਾਤਮਾ ਨੇ ਇੱਕ ਰਾਹ ਬਣਾਇਆ। ਸੱਚੇ ਸੁੱਚੇ ਲੋਕਾਂ ਦੀ ਇੱਕ ਪਾਰਟੀ ਬਣੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ। ਦੇਸ਼ ਭਗਤ ਲੋਕਾਂ ਦੀ ਇੱਕ ਪਾਰਟੀ ਬਣੀ ਰਾਮਲੀਲਾ ਗਰਾਊਂਡ ਦੇ ਵਿੱਚੋਂ, ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਮੂਵਮੈਂਟ ਚੋਂ ਨਿਕਲੀ ਪਾਰਟੀ। ਉਹਦਾ ਨਾਮ ਵੀ ਆਮ ਆਦਮੀ ਪਾਰਟੀ ਤੇ ਚੋਣ ਨਿਸ਼ਾਨ ਵੀ ਉਹ ਹੈ ਜਿਹੜਾ ਗਰੀਬਾਂ ਦਾ ਰੋਜ਼ੀ ਰੋਟੀ ਦਾ ਸਾਧਨ ਵੀ ਹੈ, ਝਾੜੂ, ਤੇ ਨਾਲ ਨਾਲ ਸਫਾਈ ਵੀ ਕਰਦਾ ਹੈ। ਸੋ ਤੁਸੀਂ 2022 ਦੇ ਵਿੱਚ ਐਸੀ ਸਫਾਈ ਕੀਤੀ ਕਿ ਅੱਜ ਤੱਕ ਆ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਾਉਂਦੇ ਲੀਡਰ, ਬਾਦਲ ਕੇ, ਕੈਪਟਨ ਕੇ, ਮਜੀਠੀਏ ਕੇ, ਕੈਰੋਂ ਹੋਰੀਂ, ਜੋ ਸਿੱਧੂ ਹੋਰੀਂ, ਭੱਠਲ, ਮਲੂਕਾ, ਐਸਾ ਝਾੜੂ ਫੇਰਿਆ ਕਿ ਅੱਜ ਤੱਕ ਉਹਨਾਂ ਨੇ 2022 ਤੋਂ ਬਾਅਦ ਆਪਦੇ ਘਰੇ ਝਾੜੂ ਵਾਲਿਆਂ ਨੂੰ ਇਹ ਕਹਿ ਰੱਖਿਆ ਕਿ ਪੋਚਾ ਲਾਇਆ ਕਰੋ, ਝਾੜੂ ਨਾ ਦਿਖਾਇਆ ਕਰੋ ਸਾਨੂੰ। ਸਾਨੂੰ ਦਿਲ ਨੂੰ ਘਾਉ ਮਾਉ ਜਿਹਾ ਹੁੰਦਾ ਝਾੜੂ ਦੇਖ ਕੇ, ਠੀਕ ਜਿਹਾ ਨਹੀਂ ਲੱਗਦਾ ਸਾਨੂੰ। ਪੋਚੇ ਲਾਉਣ ਲਾਤੇ ਤੁਸੀਂ। ਇਹ ਮੰਨ ਬੈਠੇ, ਹੰਕਾਰ ਗਏ ਸੀਗੇ ਕਿ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਬਸ ਅਸੀਂ ਹੋਣੇ ਹੁੰਨੇ ਆ, ਬਸ ਕਰ ਲਓ ਸਾਡਾ ਕੀ ਕਰਨਾ ਹੈ। ਮਜ਼ਾਕ ਕਰਦੇ ਸੀ ਸਾਨੂੰ, ਮਜ਼ਾਕ ਵੀ ਇਹ ਕਿੱਧਰੋਂ ਆ ਗਏ, ਲੈ ਇਹ ਕੋਈ ਪਾਰਟੀ ਹੈ, ਲੈ ਇਹਨਾਂ ਨੂੰ ਸਰਕਾਰ ਥੋੜੀ ਚਲਾਉਣੀ ਆਉਂਦੀ ਹੈ, ਇਹ ਤਾਂ ਅਸੀਂ ਚਲਾਉਂਦੇ ਹੁੰਨੇ ਆ। ਜਦੋਂ ਮੈਂ 2014 ਚ ਸੰਗਰੂਰ ਤੋਂ ਐਮਪੀ ਸੀਟ ਵਾਸਤੇ ਲੜਿਆ ਤਾਂ ਮੈਂ ਪੋਸਟਰ ਲਾਤੇ ਆਪਣੇ ਆਮ ਆਦਮੀ ਪਾਰਟੀ ਵੱਲੋਂ, ਮਜ਼ਾਕ ਕਰਦੇ ਸੀ ਮੈਨੂੰ। ਸੁਖਦੇਵ ਸਿੰਘ ਢੀਂਡਸਾ ਸੀ ਉਸ ਵੇਲੇ ਖੜਾ ਮੇਰੇ ਵਿਰੁੱਧ, ਅਕਾਲੀ ਦਲ ਦਾ ਵੱਡਾ ਲੀਡਰ। ਉਹ ਕਹਿੰਦਾ ਇੱਕ ਸਟੇਜ ਤੇ ਕਹਿੰਦਾ ਅੱਜ ਮੈਂ ਆਉਂਦਾ ਸੀ, ਇੱਕ ਕੰਧ ਤੇ ਭਗਵੰਤ ਮਾਨ ਦੀ ਫੋਟੋ ਵਾਲਾ ਪੋਸਟਰ ਲੱਗ ਕੇ ਦੇਖਿਆ, ਭਗਵੰਤ ਮਾਨ ਦੀ ਐਂ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ। ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਫਿਰ ਢੀਂਡਸਾ ਸਾਹਿਬ, 30 ਅਪ੍ਰੈਲ ਨੂੰ ਵੋਟਾਂ ਪੈਣਗੀਆਂ, ਉਦੋਂ ਤੱਕ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ ਹੱਸ ਲਓ, ਜਦੋਂ ਰਿਜ਼ਲਟ ਆ ਗਿਆ ਉਹ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰੀ ਉਮਰ। ਐਂ ਮਜ਼ਾਕ ਕਰਦੇ ਸੀ ਆਪਾਂ ਨੂੰ, ਰੋਂਦੇ ਨਾ ਹੁਣ। ਪਹਿਲਾਂ 14 ਚ ਬਾਪੂ, 19 ਚ ਪੁੱਤ, ਘਰੇ ਬਿਠਾ ਕੇ ਪਬਲਿਕ ਨੇ ਬਿਠਾਏ ਨੇ, ਮੈਂ ਨਹੀਂ ਬਿਠਾਏ, ਪਬਲਿਕ ਨੇ। ਇਹਨਾਂ ਨੂੰ ਐ ਸੀ ਅਸੀਂ ਤਾਂ ਹਾਰਦੇ ਹੀ ਨਹੀਂ ਹੁੰਦੇ, ਜੇ ਹਾਰ ਜੀ ਅਸੀਂ ਰਾਜ ਸਭਾ ਚਲੇ ਜਾਂਦੇ ਹੁੰਦੇ ਆ, ਉਧਰ ਜਾਂਦੇ ਆ, ਫਿਰ ਉਧਰ ਦੀ ਚੋਰ ਮੋਰੀ ਬਣਾ ਰੱਖੀ ਆ ਉਧਰ ਦੀ। ਮੈਂ ਕਹਿੰਦਾ ਰਿਹਾ, ਓਏ ਲੋਕ ਦੁਖੀ ਨੇ ਤੁਹਾਡੇ ਤੋਂ, ਓਏ ਮੈਂ ਜਾ ਕੇ ਆਉਣਾ ਲੋਕਾਂ 'ਚ ਰੋਜ਼, ਓਏ ਲੋਕ ਮੁੱਠੀਆਂ 'ਚ ਥੁੱਕੀ ਫਿਰਦੇ ਨੇ, ਬੱਦਲਬਾਈ ਠੀਕ ਨਹੀਂ ਹੈਗੀ, ਤੁਸੀਂ ਨਾ ਜਿੱਦ ਕਰੋ, ਲੋਕ ਹੋਰ ਸੋਚੀ ਫਿਰਦੇ ਨੇ, ਤੁਸੀਂ ਨਾ ਜੀ। ਕਹਿੰਦੇ ਭਗਵੰਤ ਮਾਨ ਨੂੰ ਤਾਂ ਸੁਣਨ ਆਉਂਦੇ ਨੇ, ਵੋਟਾਂ ਥੋੜੀ ਪਾਉਂਦੇ ਨੇ। ਤੇ ਜਦੋਂ 2.5-2.5 ਲੱਖ ਤੇ ਸਿੱਟੇ, ਕਹਿੰਦੇ ਹਾਂ ਯਾਰ ਵੋਟਾਂ ਹੀ ਪਾਉਂਦੇ ਨੇ। ਇਹਨੂੰ ਯਕੀਨ ਹੀ ਨਹੀਂ ਆਇਆ ਇਹਨਾਂ ਨੂੰ। ਹੁਣ ਵੀ ਇਸੇ ਕਰਕੇ ਲੜਦੇ ਮੇਰੇ ਨਾਲ, ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ। ਕੋਈ ਇਸ ਗੱਲ ਤੇ ਨਹੀਂ ਕਿ ਅਸੀਂ ਹਾਰ ਗਏ ਜਾਂ, ਬਸ ਇਸ ਗੱਲ ਦਾ ਦੁੱਖ ਹੈ ਕਿ ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਆਹ ਪੰਗਾ ਇਹਨਾਂ ਨੂੰ ਬਸ, ਆਹ ਦੁੱਖ ਹੈ ਇਹਨਾਂ ਨੂੰ ਬਸ ਕਿ ਆਮ ਘਰਾਂ ਦੇ ਮੁੰਡੇ ਕਿਉਂ ਬਣ ਗਏ। ਤੁਹਾਡੇ ਚੋਂ ਵੀ ਹਜੇ ਬਣਨੇ ਆ, ਹੋਰ ਬਣਨੇ ਆ ਹਜੇ ਤਾਂ। ਆਮ ਆਦਮੀ ਪਾਰਟੀ ਹੈ, ਆਮ ਆਦਮੀਆਂ ਨੂੰ ਮੌਕਾ ਦਿੰਦੀ ਹੈ, ਜਿਹੜਾ ਮਿਹਨਤ ਕਰੂਗਾ ਆਜੋ ਅੱਗੇ। ਚੇਅਰਮੈਨ ਲਾਏ ਨੇ ਬਹੁਤ ਸਾਰੇ ਮੁੰਡੇ ਹੁਣ, ਨਵੇਂ ਯੰਗ ਮੁੰਡੇ, ਕਰੋ ਵੀ ਕੀ ਗੱਲ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਦੇ ਧੀਆਂ ਪੁੱਤ ਹੀ ਬਹਿ ਸਕਦੇ ਆ, ਇਹਨਾਂ ਦੇ ਰਿਸ਼ਤੇਦਾਰ ਹੀ ਬਹਿ ਸਕਦੇ ਆ ਬਸ। ਇਹ ਬਦਲਾਅ ਹੈ। ਹਸਪਤਾਲ ਬਣਾ ਲਾਂਗੇ, ਸਕੂਲ ਬਣਾ ਦਿਆਂਗੇ ਸ਼ਾਨਦਾਰ, ਬਿਜਲੀ, ਜਿੰਨੀਆਂ ਸਹੂਲਤਾਂ, ਸੜਕਾਂ ਸਭ ਮਿਲਣਗੀਆਂ। ਬਸ ਚੰਗੀ ਨੀਅਤ ਵਾਲੇ ਬੰਦੇ ਚੁਣਦੇ ਰਹੋ ਬਸ। ਇਦੂੰ ਪਹਿਲਾਂ ਵਾਲਿਆਂ ਦੀਆਂ ਨੀਤਾਂ ਮਾੜੀਆਂ ਸੀ। ਬੜਾ ਕੁਝ ਸਮਾਨ ਨਿਕਲ ਰਿਹਾ ਹੈ, ਆਉਣ ਵਾਲੇ ਦਿਨਾਂ 'ਚ ਤੁਸੀਂ ਧਮਾਕੇ ਦੇਖੋਗੇ। ਵਾਹ, ਆਪਦੇ ਆਪ ਨੂੰ ਖਾਨਦਾਨੀ ਕਹਾਉਣ ਵਾਲੇ ਕਿਵੇਂ ਸਰਕਾਰਾਂ ਦੀਆਂ ਪਾਵਰਾਂ ਵਰਤ ਕੇ ਆਪ ਸਹੂਲਤਾਂ ਘਰ ਵਾਸਤੇ ਲਈਆਂ ਹੋਈਆਂ ਨੇ, ਪੰਜਾਬ ਦੇ ਕਿਸੇ ਘਰ ਵਾਸਤੇ ਨਹੀਂ, ਆਪਦੇ ਘਰਾਂ ਵਾਸਤੇ, ਆਪਦੇ ਬਿਜ਼ਨਸਾਂ ਵਾਸਤੇ ਸਹੂਲਤਾਂ ਸਰਕਾਰ ਤੋਂ। ਸਮਾਨ ਕੱਢ ਰਹੇ ਹਾਂ, ਦੋ ਚਾਰ ਦਿਨਾਂ 'ਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਕੀ ਕੀ ਹੋਇਆ। ਇਹਨਾਂ ਨੇ ਨਿੰਦਣਾ ਹੀ ਨਿੰਦਣਾ ਮੈਨੂੰ। ਜਦੋਂ ਸਾਰੇ ਐਮਐਲਏ ਦੀਆਂ ਪੈਨਸ਼ਨਾਂ, 6-6 ਪੈਨਸ਼ਨਾਂ ਕਈ ਲੈਂਦੇ ਸੀ, 6 ਪੈਨਸ਼ਨਾਂ। ਜਦੋਂ ਐਮਐਲਏ ਬਣ ਜੇ ਨਾ ਇੱਕ ਪਹਿਲੀ ਵਾਰ, 75,000 ਰੁਪਈਆ ਉਹਦੀ, ਮਤਲਬ ਪਹਿਲਾਂ ਤਾਂ ਤਨਖਾਹ ਹੈ ਉਹਦੀ, ਜੇ ਉਹ ਇੱਕ ਵਾਰ ਬਣ ਕੇ ਦੁਬਾਰਾ ਨਹੀਂ ਬਣਿਆ, 75,000 ਰੁਪਈਆ ਉਹਦੀ ਪੈਨਸ਼ਨ ਹੈ ਸਾਰੀ ਉਮਰ ਦੀ। ਜੇ ਉਹ ਦੋ ਵਾਰੀ ਐਮਐਲਏ ਬਣ ਗਿਆ, ਫਿਰ ਉਹਦੀ ਤਨਖਾਹ ਮਿਲੀ ਜਾਊਗੀ। ਫਰਜ਼ ਕਰ ਲਓ ਉਹ ਪੰਜ ਵਾਰੀ ਐਮਐਲਏ ਬਣ ਗਿਆ ਤੇ ਛੇਵੀਂ ਵਾਰੀ ਜਾਂ ਹਾਰ ਗਿਆ ਜਾਂ ਉਹਦੀ ਪਾਰਟੀ ਨੇ ਟਿਕਟ ਨਹੀਂ ਦਿੱਤੀ, ਤਾਂ ਪਤਾ ਉਹਨੂੰ ਕਿੰਨੇ ਪੈਸੇ ਮਿਲਦੇ ਪੰਜ ਵਾਰ ਵਾਲੇ ਨੂੰ? 2.75 ਲੱਖ। ਬਾਦਲ ਸਾਹਿਬ ਅੱਠ ਵਾਰੀ ਜਿੱਤੇ, ਐਤਕੀ ਹਾਰ ਗਏ। ਤੁਹਾਨੂੰ ਪਤਾ ਉਹਨਾਂ ਦੀ ਪੈਨਸ਼ਨ ਕਿੰਨੀ ਬਣਦੀ ਹੈ? 4.75 ਲੱਖ। ਕਈਆਂ ਨੂੰ ਤਾਂ ਹਾਰ ਕੇ ਫਾਇਦਾ ਸੀ ਵੀ ਵੱਧ ਮਿਲਣਗੇ। 4.75 ਲੱਖ ਪੈਨਸ਼ਨ ਯਾਰ, ਹਰ ਵਾਰ ਦੀ ਪੈਨਸ਼ਨ ਅਲੱਗ। ਲੋਕ ਤਨਖਾਹ ਨੂੰ ਤਰਸ ਜਾਂਦੇ, ਲੋਕ ਬੁਢਾਪਾ ਪੈਨਸ਼ਨ ਨੂੰ ਤਰਸ ਜਾਂਦੇ ਆ। ਆਉਣ ਸਾਰ ਮੈਂ ਤਾਂ ਆ ਕੇ ਸਿੱਧਾ ਕਹਿਤਾ, ਇੱਕ ਮਿਲੂਗੀ, ਲੈਣੀ ਹੈ ਲਓ, ਨਹੀਂ ਮੈਂ ਇਹਦੇ ਵੀ ਕਾਟਾ ਮਾਰ ਦੂੰ। ਕਹਿੰਦੇ ਚੱਲ ਇਹ ਨਾ, ਇੱਕ ਤਾਂ ਰੱਖ ਲੈ, ਇੱਕ ਤਾਂ ਰੱਖ ਲੈ। ਮੈਂ ਕਿਹਾ ਊਂ ਤਾਂ ਹੱਥ ਬੰਨ੍ਹ ਕੇ ਜਾਂਦੇ ਹੋ ਲੋਕਾਂ 'ਚ, ਸੇਵਾ ਦਾ ਮੌਕਾ ਦਿਓ ਜੀ, ਤੇ ਸੇਵਾ ਦੀ ਪੈਨਸ਼ਨ ਥੋੜ੍ਹੀ ਹੁੰਦੀ ਹੈ। ਸੇਵਾ ਦੀ ਪੈਨਸ਼ਨ ਮਿਲੀ ਕਦੇ? ਊਂ ਤਾਂ ਕਹਿੰਦੇ ਰਾਜ ਨਹੀਂ ਸੇਵਾ, ਊਂ 5-5 ਲੱਖ ਪੈਨਸ਼ਨ ਲੈਣੀਆਂ ਨੇ। ਆਉਣ ਸਾਰ ਕੀਤਾ ਕੰਮ। ਉਦੋਂ ਬਾਅਦ ਇਹਨਾਂ ਨੂੰ ਐਂ ਲੱਗਿਆ ਵੀ ਇਹ ਤਾਂ ਆਰਾ ਧਰ ਲਿਆ ਨੇ ਤਾਂ ਹੁਣ। ਮੈਂ ਕਿਹਾ ਆ ਜਾਓ ਫਿਰ। ਹੁਣ ਤੱਕ ਅਸੀਂ 11,000 ਏਕੜ ਦੇ ਲਗਭਗ ਜ਼ਮੀਨ ਜਿਹੜੀ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਜਾਂ ਪੋਲੀਟੀਕਲ ਲੀਡਰਾਂ ਦੇ ਕੋਈ ਖਾਸ ਬੰਦਿਆਂ ਤੋਂ ਜਾਂ ਲੀਡਰਾਂ ਤੋਂ ਜਿਹੜੀ ਸ਼ਾਮਲਾਟ ਜ਼ਮੀਨ ਛਡਵਾ ਚੁੱਕੇ ਹਾਂ, 11,000 ਏਕੜ।